ਇਹ ਬਹੁਤ ਟਾਈਮ ਤੋਂ ਪਹਿਲਾਂ, ਜਦੋਂ ਪਹਿਲਾਂ ਧਰਨਾ ਲੱਗਿਆ ਹੋਇਆ ਸੀ, ਉਦੋਂ ਦਾ ਜੁੜਿਆ ਹੋਇਆ ਸੀਗਾ ਜੀ।
ਹੂੰ
ਐਤਕੀ ਹਜੇ ਇਹਨੂੰ ਛੇ ਕੁ ਦਿਨ ਹੀ ਹੋਏ ਸੀ ਗਏ ਨੂੰ ਜੀ।
ਹੂੰ ਅੱਛਾ, ਛੇ ਦਿਨ ਹੋਏ ਸੀਗੇ।
ਹੂੰ।
ਕਿਸਾਨ ਅੰਦੋਲਨ ਦੇ ਵਿੱਚ ਵੀ ਗਏ ਸੀ ਇਹ?
ਹਾਂਜੀ, ਕਿਸਾਨ ਅੰਦੋਲਨ ਦੇ ਵਿੱਚ ਹੀ।
ਹੂੰ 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 ਹੂੰ। ਅਹ ਕਿਹੜੀ ਕਲਾਸ ਤੱਕ ਪੜ੍ਹਿਆ ਇਹ, ਕਿਹੜੀ ਕਲਾਸ 'ਚ ਪੜ੍ਹਦੇ ਸੀ ਜੀ?
ਇਹਨੇ ਟੈਂਥ ਤੱਕ ਕਰੀ ਹੋਈ ਹੈ ਜੀ ਪੜ੍ਹਾਈ ਤਾਂ ਜੀ।
ਹੂੰ
ਇਹ ਤੋਂ ਬਾਅਦ ਹਟ ਗਿਆ ਸੀਗਾ ਜੀ।
ਅੱਛਾ।
ਇਹ ਫਿਰ ਭੈਣ ਦਾ ਵਿਆਹ ਵੂ ਕੀਤਾ ਜੀ, ਇਹ ਤੋਂ ਬਾਅਦ ਖੇਤੀਬਾੜੀ 'ਚ ਪੈ ਗਿਆ ਸੀ।
ਘਰ ਦੀਆਂ ਮਜਬੂਰੀਆਂ।
ਹਾਂਜੀ।
ਹੂੰ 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 ਕਿੰਨੇ ਕਿੱਲੇ ਜ਼ਮੀਨ ਸੀਗੀ ਇਹਦੇ ਕੋਲ? ਸਿਰਫ ਦੋ ਕਿੱਲੇ?
ਇਹਦੇ ਕੋਲੇ ਹੁਣ ਤਾਂ ਦੋ ਕਿੱਲੇ ਰਹਿ ਗਈ ਜੀ। ਦੋ ਕਿੱਲੇ ਪਹਿਲਾਂ ਭੈਣ ਦੇ ਵਿਆਹ ਵੇਲੇ ਇਹਨੇ ਬੈ ਕਰਤੀ ਸੀ।
ਹਾਂ, ਅੱਛਾ, ਵੇਚਣੀ ਪੈ ਗਈ ਸੀ। ਘਰ ਦੇ ਵਿੱਚ ਹੋਰ ਕੌਣ ਕੌਣ ਹੈ?
ਦੋ ਭੈਣਾਂ ਤੇ ਇੱਕ ਦਾਦੀ ਹੈ ਜੀ, ਇੱਕ ਪਿਓ ਹੈ ਜੀ। ਮਾ ਮਾਤਾ ਹੈ ਨਹੀਂ ਜੀ।
ਅੱਛਾ, ਮਾਤਾ ਹੈ ਨਹੀਂ ਸੀ? ਮਾਤਾ ਅ, ਦੀ ਡੈਥ ਕਿਵੇਂ ਹੋਈ ਸੀ?
ਉਹ ਪਹਿਲਾਂ ਬਹੁਤ ਟਾਈਮ ਪਹਿਲਾਂ ਹੋ ਗਈ ਸੀ ਇੱਥੋਂ।
ਵਾਹਵਾ ਟਾਈਮ ਪਹਿਲਾਂ ਹੋ ਗਈ ਸੀ।
ਹਾਂਜੀ।
ਹੂੰ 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 ਤਾਂ ਦਾਦੀ ਜੀ ਨੇ ਉਹ ਪਾਲਿਆ ਕਹਿੰਦੇ, ਹਨਾ?
ਹਾਂਜੀ, ਦਾਦੀ ਜੀ ਨੇ ਪਾਲਿਆ। ਇੱਕ ਇਹਨਾਂ ਦਾ ਚਾਚਾ ਹੈਗਾ ਜੀ, ਉਹਨਾਂ ਸ- ਸਿਰ 'ਤੇ ਸਾਰੀ ਜ਼ਿੰਮੇਵਾਰੀ ਘਰ ਦੀ।
ਹੂੰ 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 ਤਾਂ ਤੁਸੀਂ ਵੀ ਬਾਈ ਅ, ਘਰਾਂ ਚੋਂ ਸੀ ਤੁਹਾਡੇ?
ਜਾਣਦੇ ਆਪਣੇ ਯਾਰ ਦੋਸਤ ਸੀ।
ਯਾਰ ਦੋਸਤ ਸੀ।
ਹਾਂਜੀ।
ਹੂੰ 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 ਤਾਂ ਕਿਵੇਂ ਦਾ ਸੁਭਾਅ ਸੀਗਾ ਬਾਈ ਦਾ, ਜਿਵੇਂ ਮੰਨ ਲਓ?
ਵਧੀਆ ਸੁਭਾਅ ਸੀ ਬਈ, ਸਾਰਿਆਂ ਨਾਲ ਖੜਦਾ ਸੀ, ਵਧੀਆ ਹੀਰਾ ਬੰਦਾ ਸੀ ਪੂਰਾ।
ਹੂੰ ਹੂੰ ਅੱਛਾ।
ਹਾਂਜੀ।
ਹੂੰ ਕੀ ਗੱਲਾਂ ਕੀ ਕਰਦਾ ਹੁੰਦਾ ਸੀਗਾ, ਜਿਵੇਂ ਮੰਨ ਲਓ ਅੰਦੋਲਨ ਦੇ ਵਿੱਚ ਗਿਆ ਪਹਿਲਾਂ ਵੀ, ਕਹਿੰਦੇ ਕਿਸਾਨ ਅੰਦੋਲਨ ਦੇ ਵਿੱਚ ਵੀ?
ਸਾਰਾ ਮੂਹਰੇ ਖੜ੍ਹ ਕੇ ਮੂਹਰੇ ਖੜਦਾ ਹੁੰਦਾ ਸੀ ਸਾਰਿਆਂ ਨਾਲੋਂ ਅੱਗੇ, ਵਧੀਆ ਸੀ।
ਹੂੰ ਹੂੰ
ਵੀ ਐਂ ਡਰਨ ਵਾਲਾ ਨਹੀਂ ਸੀ, ਵਧੀਆ ਸੀ, ਖੜ੍ਹਨ ਵਾਲਾ ਸੀ ਵਧੀਆ। ਹਾਂਜੀ।
ਹੂੰ ਹੂੰ ਕੀ ਕਹਿ ਕੇ ਗਿਆ ਸੀ ਪਿੰਡੋਂ, ਮਿਲਿਆ ਹੋਣਾ ਜਦ ਇੱਥੇ ਗਿਆ ਅੰਦੋਲਨ ਦੇ ਵਿੱਚ?
ਬਸ ਵੀ ਉਦੋਂ ਤਾਂ ਛੇ ਆਪਣੇ ਸੋਲਾਂ ਕਿੰਨੇ ਨੂੰ ਗਿਆ, ਅਠਾਰਾਂ ਤਰੀਕ ਨੂੰ ਗਿਆ ਨਾ, ਪਤਾ ਨਹੀਂ ਉੱਦੇ ਗਿਆ ਜੀ ਸਾਰਿਆਂ ਨੂੰ, ਤੇਰਾਂ ਨੂੰ।
ਅੱਛਾ।
ਹਾਂਜੀ।
ਹੂੰ ਹੂੰ
ਇਹ ਘਰੇ ਜਾਂਦਾ ਹੋਇਆ ਇੱਕ ਵਾਰੀ ਐਂ ਕਹਿ ਕੇ ਗਿਆ ਸੀਗਾ ਜੀ ਵੀ ਕਹਿੰਦਾ ਜਦ ਤੱਕ ਕਹਿੰਦਾ ਮੈਂ ਧਰਨਾ, ਕਹਿੰਦਾ ਮੋਰਚਾ ਜਿੱਤ ਕੇ ਆਵਾਂਗੇ, ਨਹੀਂ ਕਹਿੰਦਾ ਮੇਰੀ ਲਾਸ਼ ਆਊ, ਕਹਿੰਦਾ ਜਾਂ ਮੇਰੀ ਸ਼ਹੀਦ ਹੋ ਕੇ ਆਊਂਗਾ ਜੀ।
ਹਾਂ,
ਜਾਂਦਾ ਹੋਇਆ ਕਹਿ ਕੇ ਗਿਆ ਸੀ।
ਕਹਿ ਕੇ ਗਿਆ ਸੀ ਘਰੇ? ਅੱਛਾ। ਹੂੰ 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 ਤਾਂ ਇੱਧਰ ਵੀ ਗੱਲਬਾਤ ਕਰਾਂਗੇ। ਤਾਂ ਬਾਈ ਜੀ, ਤੁਸੀਂ ਵੀ ਇਸੇ ਪਿੰਡ ਦੇ ਹੋ?
ਨਾ ਵੀਰ, ਮੇਰਾ ਸਾਲਾ ਸੀ ਬਾਈ।
ਹਾਂ, ਸਾਲਾ ਸੀਗਾ ਤੁਹਾਡਾ?
ਹਾਂਜੀ।
ਅੱਛਾ, ਤਾਂ ਭੈਣ ਤੁਹਾਡੇ ਵੱਲ ਵਿਆਹੀ ਹੋਈ ਹੈ?
ਹਾਂਜੀ।
ਹੂੰ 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 ਵੱਡੀ ਭੈਣ ਦਾ ਵਿਆਹ ਹੋਇਆ?
ਹਾਂਜੀ, ਵੱਡੀ ਦਾ, ਛੋਟੀ ਕੁਮਾਰੀ ਹੈ ਜੀ।
ਹੂੰ ਹੂੰ ਕੁਆਰੀ ਆ ਛੋਟੀ ਭੈਣ।
ਹਾਂਜੀ।
ਤਾਂ ਕਿਵੇਂ ਦਾ ਸੁਭਾਅ ਸੀਗਾ? ਅ, ਹੂੰ ਹੂੰ ਗੱਲਾਂ ਕੀ ਕਰਦੇ ਹੁੰਦੇ ਸੀ ਤੁਹਾਡੇ ਨਾਲ ਜਦ ਇੱਥੇ ਗਏ ਨੇ?
ਸੁਭਾਅ ਬਹੁਤ ਵਧੀਆ, ਬਹੁਤ ਵਧੀਆ ਸੁਭਾਅ ਸੀ।
ਅ, ਗੱਲਾਂ ਕੀਤੀਆਂ ਹੋਣਗੀਆਂ ਤੁਹਾਡੇ ਨਾਲ ਉਹਨਾਂ ਨੇ?
ਗੱਲਾਂ ਕੀਤੀਆਂ ਬਾਈ।
ਹੂੰ ਕੀ ਕੀ ਗੱਲ ਹੋਈ?
ਕਹਿੰਦਾ ਮੈਂ ਜਾਊਂਗਾ, ਕਹਿੰਦਾ ਮੈਂ ਸ਼ਹੀਦੀ ਪਾ ਕੇ ਆਊਂਗਾ, ਘਰੇ ਕਹਿ ਕੇ ਗਿਆ ਸੀ ਬੁੜੀਆਂ ਨੂੰ।
ਕਹਿ ਕੇ ਗਿਆ ਸੀ?
ਹਾਂ ਬਾਈ।
ਹੂੰ
ਘਰੋਂ ਕਹਿ ਕੇ ਗਿਆ ਸੀ ਬੁੜੀਆਂ ਨੂੰ, ਕਹਿੰਦਾ ਮੈਂ ਸ਼ਹੀਦੀ ਪਾ ਕੇ ਆਊਂਗਾ, ਕਹਿੰਦਾ ਮੁੜਦਾ ਨਹੀਂ।
ਹਾਂ, ਅੱਛਾ, ਕਹਿ ਕੇ ਹੀ ਗਿਆ ਸੀਗਾ?
ਕਹਿ ਕੇ ਗਿਆ, ਕਹਿ ਕੇ ਗਿਆ ਸੀ।
ਹੂੰ ਹੂੰ
ਬੁੜੀਆਂ ਕਹਿੰਦੀਆਂ ਰੁਕ ਜਾ ਤੂੰ, ਨਾ ਜਾ। ਇਹਦੀ ਭੈਣ ਨੇ ਵੀ ਰੋਕਿਆ ਸੀ, ਪਰ ਰੁਕਿਆ ਨਹੀਂ।
ਹਾਂ। ਹੂੰ ਤੁਸੀਂ ਵੀ ਰੋਕਿਆ ਹੋਣਾ, ਕਿਹਾ ਹੋਣਾ?
ਅਸੀਂ ਰੋਕਿਆ ਸੀ, ਹਾਂ ਬਾਈ, ਫੋਨ ਤੇ ਗੱਲ ਹੋਈ ਸੀ।
ਹਾਂ, ਹਾਂਜੀ।
ਬੁੜੀਆਂ ਕਹਿੰਦੀ ਫੇਰ ਵਗ ਜੀ, ਕਹਿੰਦੇ ਦਾਲ ਦੂਲ ਬਣੀ ਜਾਂਦੀ ਹੈ ਡੇਰੇ 'ਚ, ਕਹਿੰਦਾ ਲੰਗਰ ਇੱਥੋਂ ਲਿਜਾਵਾਂਗੇ ਅਸੀਂ।
ਹੂੰ ਅੱਛਾ।
ਬਥੇਰਾ ਰੋਕਿਆ, ਰੁਕਿਆ ਨਹੀਂ, ਵਗ ਗਿਆ।
ਹਾਂ, ਕਿੰਨੇ ਦਿਨ ਪਹਿਲਾਂ ਗਿਆ ਸੀ?
ਹੋ ਗਏ ਉਹਨੂੰ ਸੱਤ ਅੱਠ ਦਿਨ ਵੀਰੇ।
ਸੱਤ ਅੱਠ ਦਿਨ ਹੋ ਗਏ ਸੀ।
ਹਾਂ।
ਹੂੰ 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 ਤਾਂ ਹੁਣ ਅ, ਮਾਤਾ ਜੀ ਦੀ ਕਿਵੇਂ ਡੈਥ ਹੋ ਗਈ ਸੀ ਉਹਨਾਂ ਦੀ?
ਮਾਤਾ ਜੀ ਦਾ ਦੇਖੋ, ਮੇਰੀ ਮੈਰਿਜ ਬਾਅਦ ਚ ਹੋਈ, ਪਹਿਲਾਂ ਕੋਈ ਪ੍ਰੋਬਲਮ ਹੋਊ, ਮੈਨੂੰ ਉਹਦਾ ਪਤਾ ਨਹੀਂ ਹੈਗਾ।
ਅੱਛਾ, ਪਹਿਲਾਂ।
ਬਿਮਾਰ ਬਮੂਰ ਸੀ, ਪਤਾ ਨਹੀਂ।
ਹੂੰ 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 ਦਾਦੀ ਜੀ ਨੇ ਪਾਲਿਆ ਕਹਿੰਦੇ, ਹਨਾ?
ਹਾਂਜੀ, ਦਾਦੀ ਜੀ ਨੇ ਪਾਲਿਆ ਜੀ।
ਹੂੰ ਹੂੰ ਤਾਂ ਕ- ਅ, ਅੰਦੋਲਨ ਤੇ ਗਏ ਸੀਗੇ, ਫਿਰ ਤੁਸੀਂ ਖਬਰਸਾਰ ਲੈਂਦੇ ਰਹਿੰਦੇ ਹੋਵੋਗੇ, ਫੋਨ ਕਰਦੇ ਰਹਿੰਦੇ ਹੋਵੋਗੇ, ਕੀ ਕਹਿੰਦੇ ਹੁੰਦੇ ਸੀ?
ਇਹ ਉਹ ਇੱਕ ਦਿਨ ਪਹਿਲਾਂ ਗੱਲ ਹੋਈ ਸੀ ਮੇਰੇ ਨਾਲ ਜੀ, ਵਧੀਆ ਗੱਲ ਹੋਈ ਆ, ਕਹਿੰਦਾ ਠੀਕ ਆ। ਉੱਦਾਂ ਨਹੀਂ ਮੈਨੂੰ ਗੱਲ ਦਾ ਪਤਾ ਲੱਗਿਆ ਜੀ। ਮੈਂ ਖਬਰ ਜ਼ਰੂਰ ਸੁਣੀ ਸੀ, ਕਹਿੰਦੇ ਵੀ ਗੋਲੀ ਕਿਆ ਚੱਲ ਗਈ, ਮੌਤ ਹੋ ਗਈ, ਪਰ ਮੈਨੂੰ ਇਹ ਨਹੀਂ ਪਤਾ ਵੀ ਮੇਰਾ ਰਿਸ਼ਤੇਦਾਰ ਹੋਊਗਾ ਜੀ। ਮੈਂ ਤਾਂ ਬਾਅਦ ਚ ਮੁੰਡਿਆਂ ਨੇ ਘਰਾਂ ਵਾਲੋਂ ਦੱਸਿਆ, ਕਹਿੰਦਾ ਤੇਰਾ ਰਿਸ਼ਤੇਦਾਰ ਆ। ਫਿਰ ਜਦੋਂ ਘਰੇ ਬੁੜੀਆਂ ਨੂੰ ਨਾ ਪਤਾ ਲੱਗ ਜੇ, ਅਸੀਂ ਚੁੱਪ ਰਹੇ ਜੀ। ਬਾਅਦ ਚ ਪਤਾ ਲੱਗਿਆ, ਫਿਰ ਕਲੀਅਰ ਹੋਇਆ ਵੀ ਆਪਣਾ ਰਿਸ਼ਤੇਦਾਰ ਹੈ।
ਪਤਾ ਕਿਵੇਂ ਲੱਗਿਆ? ਖਬਰਾਂ ਰਾਹੀਂ ਉਹ ਪਤਾ ਲੱਗਿਆ ਜਾਂ ਫੋਨ ਕਰਤਾ ਸੀ?
ਫੋਨ ਵੀ ਆ ਗਏ ਸੀ, ਮੇਰੀ ਭੈਣ ਦਾ ਵੀ ਫੋਨ ਆ ਗਿਆ, ਮੇਰੇ ਭਰਾ ਦਾ, ਸਾਡੇ ਗੁਆਂਢੀਆਂ ਦੇ ਮੁੰਡੇ ਉਰੇ ਰਿਸ਼ਤੇਦਾਰੀ, ਉਹਨਾਂ ਨੇ ਦੱਸਿਆ, ਕਹਿੰਦਾ ਐਂ ਕਰਕੇ ਫੋਟੋ ਲੱਗੀ ਪਈ ਆ। ਮੇਰੇ ਚਾਚੇ ਦੇ ਮੁੰਡੇ ਦਾ ਵੀ ਫੋਨ ਆ ਗਿਆ, ਸਾਰਿਆਂ ਨੇ ਦੱਸਤਾ ਜੀ।
ਅੱਛਾ।
ਫਿਰ ਅਸੀਂ ਘਰੇ ਮੈਂ ਦੱਸਿਆ ਨਹੀਂ, ਫੋਨ ਵੀ ਨਹੀਂ ਖੋਲ੍ਹਿਆ ਜੀ। ਇਹ ਤੋਂ ਬਾਅਦ ਮੈਂ ਮੈਂ ਬਾਹਰੇ ਵਗ ਗਿਆ ਵੀ ਕਿਤੇ ਪਤਾ ਨਾ ਲੱਗੇ ਘਰੇ ਬੁੜੀਆਂ ਨੂੰ। ਮੇਰੀ ਮੰਮੀ ਪਾਸੇ ਗਈ ਹੋਈ ਸੀ। ਫਿਰ ਜਦੋਂ ਘਰੇ ਆਏ ਸ਼ਾਮ ਨੂੰ, ਪੁੱਛ ਕੇ ਦੱਸਿਆ ਜੀ ਇਹਦੀ ਭੈਣ ਨੂੰ।
ਤਾਂ ਫਿਰ ਇੱਕਦਮ ਜਿਵੇਂ ਮੰਨ ਲਓ ਕੱਲਾ ਭਾਈ ਸੀਗਾ, ਮਾਤਾ ਹੈ ਨਹੀਂ ਸੀ ਘਰ ਦੇ ਵਿੱਚ, ਫਿਰ ਮਾਹੌਲ ਕਾਫੀ ਗਮਗੀਨ ਆ ਹੁਣ ਤਾਂ, ਕਿਉਂਕਿ ਘਰ ਦੇ ਵਿੱਚ ਕੋਈ ਹੈ ਰਿਹਾ ਨਹੀਂ।
ਸਹੀ ਗੱਲ, ਬਹੁਤ ਔਖਾ ਜੀ ਹੁਣ ਸਾਨੂੰ ਪਤਾ ਜੀ ਇਹਦਾ ਚੱਲ ਜਾਂਦਾ ਜੀ, ਬਹੁਤ ਔਖਾ ਜੀ।
ਜ਼ਮੀਨ ਵੀ ਕਹਿੰਦੇ ਦੋ ਕਿੱਲੇ ਪਹਿਲਾਂ ਵੇਚੀ ਸੀਗੀ।
ਹਾਂਜੀ, ਇਹਦੀ ਭੈਣ ਜਦੋਂ ਮੇਰਾ ਵਿਆਹ ਸੀ, ਮੈਂ ਇਹਦੀ ਭੈਣ ਵਿਆਹੀ ਸੀ, ਉਦੋਂ ਵੇਚਣੀ ਪਈ ਸੀ।
ਕਰਜ਼ਾ ਕੁਰਜ਼ਾ ਵੀ ਤਾਰਿਆ ਕਹਿੰਦੇ ਹਨਾ?
ਹਾਂਜੀ ਹਾਂਜੀ, ਕਰ ਹੁਣ ਦੋ ਕੁ ਕਿੱਲੇ ਜ਼ਮੀਨ ਆ ਜੀ ਇਹਦੇ ਲਈ ਮਤਲਬ। ਹਾਂਜੀ।
ਤਾਂ ਅ, ਕੀ ਕਹਿਣਾ ਚਾਹੋਗੇ, ਜਿਵੇਂ ਮੰਨ ਲਓ ਗੋਲੀ ਜਿਹੜੀ ਵੱਜੀ ਆ, ਹੈੱਡਸ਼ਾਟ ਮਾਰਿਆ ਗਿਆ ਨੌਜਵਾਨ ਦੇ, ਬਾਈ ਸਾਲਾਂ ਦਾ ਬੱਚਾ ਸੀਗਾ।
ਉਹਦਾ ਮੌਤ ਮੰਦਭਾਗੀ ਖਬਰ ਆ ਜੀ। ਸਰਕਾਰ ਨੂੰ ਵੀ ਸੋਚਣਾ ਚਾਹੀਦਾ ਜੀ। ਗੋਲੀ ਤਾਂ ਬਹੁਤ ਗਲਤ ਗੱਲ ਆ ਜੀ ਗੋਲੀ ਚਲਾਉਣੀ ਤਾਂ। ਚਲੋ ਊਂ ਹੋ ਜਾਂਦਾ ਕੋਈ ਮਾੜੀ ਮੋਟੀ ਸੱਟ ਫੇਟ ਵੱਜਦੀ ਸੀ ਕਹਿ ਜਾਂਦੇ ਜੀ। ਦੇਖੋ ਜੀ ਕੀ ਕਹਿ ਸਕਦੇ ਹੁਣ, ਸਰਕਾਰ ਨੂੰ ਸੋਚਣਾ ਚਾਹੀਦਾ ਜੀ।
ਤਾਂ ਪਿੰਡ ਦੇ ਵਿੱਚ ਕਿੱਦਾਂ ਦਾ ਮਾਹੌਲ ਹੈ? ਜਥੇਬੰਦੀਆਂ ਨੇ ਆ ਕੇ ਇਹ, ਆਈਆਂ ਨੇ ਜਥੇਬੰਦੀਆਂ ਇੱਥੇ ਸਾਰੀਆਂ?
ਜਥੇਬੰਦੀਆਂ ਆਈਆਂ ਹੋਈਆਂ ਨੇ ਬਹੁਤ ਸਾਰੀਆਂ ਜੀ, ਆਈ ਵੀ ਜਾਂਦੀਆਂ ਨੇ, ਕੁਛ ਕੁਛ ਉੱਧਰ ਗਈਆਂ ਹੋਈਆਂ ਨੇ ਜੀ। ਬਹੁਤ ਸਾਥ ਮਿਲ ਰਿਹਾ ਜਥੇਬੰਦੀਆਂ ਦਾ ਤਾਂ ਜੀ, ਪਰ ਸਰਕਾਰ ਨਹੀਂ ਕੁਛ ਕਰ ਰਹੀ ਜੀ।
ਸਹੀ ਹੈ। ਤਾਂ ਦੇਖ ਸਕਦੇ ਹੋ ਤੁਸੀਂ, ਇਹ ਬਾਈ ਜੀ ਉਹਨਾਂ ਦੇ ਜੀਜਾ ਜੀ ਨੇ। ਤਾਂ ਇਹ ਮੋਟਰ ਆ ਬਾਈ ਦੀ, ਇੱਧਰਲੇ ਪਾਸੇ ਮੈਂ ਕਹੂੰਗਾ ਵਤਨ ਦਿਖਾ ਦਿਓ, ਇਹ ਮੋਟਰ ਹੈ, ਇਹੀ ਜ਼ਮੀਨ ਹੈ, ਇਹੀ ਜ਼ਮੀਨ ਆ ਬਾਈ ਉਹਨਾਂ ਦੀ। ਅੱਛਾ, ਇਸੇ ਜ਼ਮੀਨ ਖਾਤਰ ਲੜਨ ਗਿਆ ਸੀ।
ਹਾਂਜੀ ਹਾਂਜੀ, ਇਹੀ ਹੈ ਜੀ।
ਤਾਂ ਇਹ ਮੋਟਰ ਆ ਬਾਈ ਦੀ, ਇਸੇ ਜ਼ਮੀਨ ਖਾਤਰ ਲੜਨ ਗਿਆ ਸੀ। ਤਾਂ ਪਰ ਖਨੌਰੀ ਬਾਰਡਰ ਤੇ ਗੋਲੀ ਲੱਗਣ ਦੇ ਨਾਲ ਬਾਈ ਦੀ ਮੌਤ ਹੋ ਗਈ। ਤਾਂ ਸਾਰਾ ਉੱਪਰ ਲਿਖਿਆ ਹੋਇਆ, ਮੈਂ ਉੱਧਰ ਕਹੂੰਗਾ ਜ਼ਰੂਰ ਦਿਖਾ ਦਿਓ। ਦੋ ਭੈਣਾਂ ਦਾ ਇਕਲੌਤਾ ਭਰਾ ਸੀ, ਤਾਂ ਦੂਸਰੀ ਭੈਣ ਵੀ ਵਿਆਹੁਣ ਵਾਲੀ ਹੋਣੀ ਆ ਫਿਰ।
ਹਾਂਜੀ ਹਾਂਜੀ, ਵਿਆਹੁਣ ਵਾਲੀ ਹੈ ਜੀ ਉਹ ਵੀ।
ਤਾਂ ਜ਼ਿੰਮੇਵਾਰੀਆਂ ਛੱਡ ਗਿਆ ਸੀ।
ਛੱਡ ਗਿਆ ਜੀ, ਬਹੁਤ ਔਖਾ ਹੋਇਆ ਜੀ ਘਰੇ ਜੀ।
ਤਾਂ ਦੇਖ ਸਕਦੇ ਹੋ, ਸ਼ਹੀਦ ਸ਼ੁਭਕਰਨ ਸਿੰਘ, ਉਮਰ ਬਾਈ ਸਾਲ, ਪਿੰਡ ਬੱਲੋਂ, ਜ਼ਿਲ੍ਹਾ ਬਠਿੰਡਾ, ਸਿੱਧੂਪੁਰ ਜਥੇਬੰਦੀ ਦਾ ਕਾਰਕੁਨ ਸੀ ਇਹ ਨੌਜਵਾਨ। ਤਾਂ ਇੱਧਰ ਅ, ਬਾਈ ਜੀ ਸਾਡੇ ਨਾਲ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤਾਂ ਬਾਈ ਜੀ ਅ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਨੌਜਵਾਨ ਬਾਈ ਸਾਲਾਂ ਦਾ ਸੀ, ਮੰਨ ਲਓ ਵਿਆਹੁਣ ਦੀ ਉਮਰ ਹੁੰਦੀ ਹੈ, ਕਹਿੰਦੇ ਮਾਂ ਵੀ ਨਹੀਂ ਸੀਗੀ ਪਹਿਲਾਂ, ਤਾਂ ਕਿਸ ਤਰੀਕੇ ਨਾਲ ਦੇਖਦੇ ਹੋ ਇਹ ਕਾਰਵਾਈ ਜਿਹੜੀ ਹੋਈ ਹੈ?
ਅਸੀਂ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਦੇ ਵਰਕਰ ਆਂਗੇ ਜੀ, ਪਰ ਇਹ ਸਿੱਧੂਪੁਰ ਜਥੇਬੰਦੀ 'ਚ ਗਿਆ ਸੀਗਾ ਜੀ। ਤੇਰਾਂ ਤਰੀਕ ਦੇ ਵਿੱਚ ਅੰਦੋਲਨ 'ਚ ਗਿਆ ਜੀ ਇਹ ਤੇਰਾਂ ਤਰੀਕ ਨੂੰ।
ਪਰ ਇੰਨਾ ਜ਼ੁਲਮ ਕਰਿਆ ਸਰਕਾਰ ਨੇ ਸਾਡੇ ਤੇ, ਪਰ ਸਾਡੇ ਕੋਲੇ ਕੀ ਸੀ, ਅਸੀਂ ਖਾਲੀ ਹੱਥ ਸੀਗੇ ਜੀ। ਅਸੀਂ ਤਾਂ ਆਪਦੇ ਹੱਕੀ ਮੰਗਾਂ ਖਾਤਰ ਗਏ ਸੀਗੇ। ਸਾਡਾ ਨੌਜਵਾਨ ਜਿਹੜਾ ਬਾਈ ਸਾਲ ਦਾ ਹੈ, ਉਹ ਅੱਜ ਸ਼ਹੀਦ ਕਰਤਾ। ਪਰ ਸਾਡਾ ਮਾਂ ਨੇ ਮਸਾਂ ਪਾਲਿਆ ਸੀਗਾ, ਮਾਂ ਵੀ ਹੈ ਨਹੀਂ, ਦਾਦੀ ਨੇ ਪਾਲਿਆ ਸੀਗਾ ਜੀ।
ਅੱਛਾ, ਮਾਂ ਦੀ ਵੀ ਡੈਥ ਹੋ ਗਈ ਸੀ ਕਹਿੰਦੇ ਹੈ ਨਾ, ਦਾਦੀ ਦੀ?
ਹਾਂ, ਮਾਂ ਦੀ ਡੈਥ ਹੋਈ, ਹਾਂ, ਦਾਦੀ ਨੇ ਪਾਲਿਆ ਜੀ। ਦੋ ਭੈਣਾਂ ਜੀ। ਪਰ ਅੱਜ ਜਿਹੜਾ ਬਾਪ ਹੈ ਇਹਦਾ, ਉਹ ਜਿਹੜੀ ਬੈਣ ਸਕੂਲ ਵਾਲੀ ਉਹ ਤੇ ਕਨੈਕਟਰੀ ਕਰ ਰਿਹਾ।
ਅੱਛਾ,
ਹਾਂਜੀ। ਪਰ ਜੇ ਜਿਹੜੇ ਸਾਡੇ ਕਿਸਾਨ ਬੱਚਾ ਜਿਹਾ ਮਾਰਿਆ ਗਿਆ, ਪਰ ਪੰਜਾਬ ਦੀ ਕੌਮ ਖਾਤਰ ਇਹ ਸ਼ਹੀਦ ਹੋਇਆ ਹੈਗਾ।
ਤਾਂ ਬਿਲਕੁਲ ਦਰਮਿਆਨੇ ਪਰਿਵਾਰ ਦੇ ਵਿੱਚੋਂ ਸੀ ਆਮ।
ਕਿਸਾਨ ਜਮਾ ਦਰਮਿਆਨੇ ਪਰਿਵਾਰ ਦੇ ਵਿੱਚ ਕੌਮ ਖਾਤਰ ਸ਼ਹੀਦ ਹੋਇਆ ਜੀ। ਸ਼ਹੀਦ ਦੇ ਦਰਜਾ ਦਿੱਤਾ ਜਾਵੇ, ਇਹ ਸਰਕਾਰ ਤੋਂ ਮੰਗ ਮੰਨਦੇ ਆ ਤੇ ਸ਼ਹੀਦ ਦਾ ਇਹਦਾ ਦਰਜਾ ਦਿੱਤਾ ਜਾਵੇ। ਤੇ ਅਸੀਂ ਇਹ ਵੀ ਰਾਇ ਕਰ ਰਹੇ ਹਾਂ ਵੀ ਇਹਦਾ ਵੀ ਆਮ ਲੋਕਾਂ ਨੂੰ ਸੰਸਕਾਰ ਨਹੀਂ ਕਰਾਂਗੇ, ਇਹਦਾ ਕੋਈ ਸਾਂਝੀ ਜਗ੍ਹਾ ਦੇ ਵਿੱਚ ਸੰਸਕਾਰ ਕਰਕੇ ਤੇ ਉਹਦਾ ਨਾਂ ਜੀ ਜਗ੍ਹਾ ਬਣਾਵਾਂਗੇ।
ਅੱਛਾ,
ਹਾਂਜੀ, ਸ਼ਹੀਦੀ ਦਾ ਦਰਜਾ ਦੇਵਾਂਗੇ ਇਹਨੂੰ। ਹਾਂਜੀ
ਸਹੀ ਹੈ। ਤਾਂ ਦੇਖ ਸਕਦੇ ਹੋ ਤੁਸੀਂ, ਕਿਸਾਨ ਜਥੇਬੰਦੀ ਸਿੱਧੂਪੁਰ ਤੋਂ ਤੁਸੀਂ?
ਹਾਂ, ਸਿੱਧੂਪੁਰ ਚ ਜੀ। ਇਹ ਵੀ ਇਹ ਵੀ ਸਿੱਧੂਪੁਰ ਦਾ ਵਰਕਰ ਸੀਗਾ ਜੀ।
ਸਿੱਧੂਪੁਰ ਦਾ ਵਰਕਰ ਸੀਗਾ। ਤਾਂ ਕਿੰਨੇ ਸਮੇਂ ਤੋਂ ਜੁੜਿਆ ਹੋਇਆ ਸੀ ਤੁਹਾਡੇ ਨਾਲ ਇਹ?
ਹਾਂਜੀ, ਜਥੇਬੰਦੀ। ਇਹ ਬਸ ਕਾਫੀ ਸਮੇਂ ਤੋਂ ਲੱਗਿਆ ਸੀਗਾ ਜੀ ਇਹ ਅੰਦੋਲਨ ਚੋਂ। ਹਾਂ, ਪਹਿਲਾਂ ਇਹ ਅੰਦੋਲਨ ਵੀ ਸੀ, ਹੁਣ ਵੀ ਸੀਗਾ ਜੀ।
ਅੱਛਾ, ਹੂੰ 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 ਸਹੀ ਹੈ।
ਹਾਂਜੀ ਹਾਂਜੀ। ਇਹਨੇ ਕਿਹਾ ਸੀਗਾ ਵੀ ਸੰਘਰਸ਼ ਆਪਾਂ ਜਾਂ ਜਿੱਤ ਕੇ ਵਾਪਸ ਮੁੜਾਂਗੇ।
ਹਾਂ,
ਇਹ ਸਾਨੂੰ ਪਹਿਲਾਂ ਕਹਿਣ ਲੱਗ ਗਿਆ ਸੀ ਚਾਰ ਦਿਨ ਜੀ।
ਅੱਛਾ,
ਹਾਂ, ਤੇ ਨਹੀਂ ਆਪਣੀਆਂ ਲਾਸ਼ਾਂ ਜਾਣਗੀਆਂ।
ਉਹਨਾਂ ਦੇ ਜੀਜਾ ਜੀ ਵੀ ਕਹਿੰਦੇ ਨੇ, ਉਹ ਕਹਿੰਦੇ ਵੀ ਸਾਨੂੰ ਫੋਨ ਤੇ ਵੀ ਆਹੀ ਗੱਲ ਕਹੀ ਗਿਆ ਵੀ ਜਦੋਂ ਘਰੋਂ ਗਿਆ ਕਹਿੰਦਾ ਵੀ ਜਾਂ ਤਾਂ ਲਾਸ਼ ਆਊਗੀ ਜਾਂ ਜਿੱਤ ਕੇ ਮੁੜਾਂਗੇ।
ਹਾਂਜੀ ਹਾਂ, ਜਾਂ ਸੰਘਰਸ਼ ਜਿੱਤ ਕੇ ਆਵਾਂਗੇ ਜੀ। ਹਾਂਜੀ। ਪਰ ਇਹ ਸਰਕਾਰ, ਖੱਟੜ ਸਰਕਾਰ ਤੇ ਪਰਚਾ ਲਾਜ਼ਮੀ ਹੋਣਾ ਚਾਹੀਦਾ ਹੈਗਾ, ਸ- ਸਮੇਤ ਮੋਦੀ ਤੇ ਵੀ ਹੋਣਾ ਚਾਹੀਦਾ ਜੀ, ਕਿਉਂ ਜਿਨ੍ਹਾਂ ਨੇ ਇੰਨੀ ਫੌਜ, ਅਸੀਂ ਕਿਹੜਾ ਕੋਈ ਅੱਤਵਾਦੀ ਜਾਂ ਵੱਖਵਾਦੀ ਹੈਗੇ, ਐਡੇ ਐਡੇ ਬਾਰਡਰ ਲਾਏ ਨੇਗੇ ਜੀ। ਅਸੀਂ ਤਾਂ ਆਪਣੇ ਕਿਸਾਨੀ ਮੰਗਾਂ ਲੈ ਕੇ ਗਏ ਆਂਗੇ। ਰਾਤ ਸਾਡੇ ਟਰੈਕਟਰ ਭੰਨੇ ਗਏ, ਪਾਣੀ ਡੋਲਿਆ ਗਿਆ, ਟਾਇਰ ਪਾੜੇ ਗਏ ਟਰੈਕਟਰ ਟਰਾਲੀਆਂ ਦੇ ਜੀ ਰਾਤ ਤੋਂ ਬਾਅਦ ਜੀ।
ਹੂੰ ਹਾਂਜੀ, ਪੱਚੀ ਤੀਹ ਟਰੈਕਟਰ ਜਿਹੜੇ ਸਾਹਮਣੇ ਮੂਹਰੇ ਖੜੇ ਸੀ, ਗੱਡੀਆਂ ਸਾਰੀਆਂ ਚਕਨਾਚੂਰ ਕਰ
ਸਾਰੀਆਂ ਚਕਨਾਚੂਰ ਕਰਤੀਆਂ ਜੀ। ਹਾਂਜੀ ਹਾਂਜੀ ਹਾਂਜੀ।
ਤਾਂ ਹੈਡਸ਼ਾਟ ਮਾਰਿਆ ਗਿਆ, ਜਿਵੇਂ ਵਿੰਨ ਕੇ ਨਿਸ਼ਾਨਾ ਮਾਰਿਆ ਗਿਆ ਹੁੰਦਾ ਹੈ ਨਾ।
ਇਹ ਹਾਂ ਹਾਂਜੀ ਹਾਂਜੀ ਹਾਂ।
ਹਾਂ
ਜੇ ਮੈਂ ਨਾ ਜਿਵੇਂ ਪੂਰਾ ਜਦੋਂ ਖੜਾ ਸੀਗਾ ਇਹ ਨਿਸ਼ਾਨਾ, ਜਦੋਂ ਖੜਾ ਕੇ ਸਿੱਧਾ ਐ ਮਾਰਿਆ ਜੀ ਉਹਨਾਂ ਨੇ। ਇਹ ਜੀ ਇਹਦੇ ਵਿੱਚ ਜਿਹੜਾ ਕੀਤਾ ਇਹਨੇ ਅਹ, ਕੀਤਾ ਹੈਗਾ, ਵਰਦੀ ਨਹੀਂ ਪਾਈ ਜਿਹੜਾ ਨੇ ਫਾਇਰ ਚਲਾਏ ਨੇਗੇ।
ਹਾਂ, ਹਾਂਜੀ,
ਇਹ ਆਮ ਲੋਕਾਂ ਨੇ ਚਲਾਇਆ ਫਾਇਰ ਜੀ, ਉਹਨਾਂ ਦੇ ਗੁੰਡਿਆਂ ਨੇ, ਸਰਕਾਰ ਦੇ ਜਿਹੜੇ ਖੱਟੇ ਦੇ ਗੁੰਡੇ ਰੱਖੇ ਹੋਏ ਨੇ, ਉਹਨਾਂ ਨੇ ਗੋਲੀਆਂ ਚਲਾਈਆਂ ਜੀ।
ਹੂੰ
ਇਹ ਟਾਇਰ ਵੀ ਜਿਹੜੇ ਟਰੈਕਟਰ ਤੋੜੇ, ਉਹ ਵੀ ਇਹਨਾਂ ਦੇ ਗੁੰਡਿਆਂ ਨੇ ਤੋੜੇ ਆ। ਹਾਂਜੀ ਹਾਂਜੀ।
ਸਹੀ ਹੈ। ਤਾਂ ਦੇਖ ਸਕਦੇ ਹੋ ਇੱਧਰ ਅ, ਘਰ ਵੀ ਬਾਈ ਜੀ ਇੱਕ ਵਾਰ ਦਿਖਾ ਦਿਓ, ਇਹ ਦਿਖਾ ਦਿਓ, ਸ- ਪੂਰਾ ਜ਼ੂਮ ਕਰਕੇ ਦਿਖਾ ਦਿਓ। ਇਹ ਘਰ ਸੀ ਦਰਮਿਆਨੇ ਪਰਿਵਾਰ ਦੇ ਵਿੱਚੋਂ ਇਹ ਜਿਹੜਾ ਨੌਜਵਾਨ ਅੰਦੋਲਨ ਲੜਨ ਗਿਆ ਸੀ। ਤਾਂ ਇਹ ਘਰ ਹੈ ਜਿਹੜਾ ਨੌਜਵਾਨ ਦਾ, ਜਿਵੇਂ ਆਮ ਪਿੰਡਾਂ ਦੇ ਵਿੱਚ ਘਰ ਹੁੰਦੇ ਨੇ, ਕੋਈ ਵੱਡੇ ਘਰ ਦੇ ਵਿੱਚੋਂ ਨਹੀਂ ਸੀ, ਕਿਸੇ ਹੋਰ ਦੇ ਵਿੱਚੋਂ ਨਹੀਂ ਸੀ। ਤਾਂ ਇੱਧਰ ਅ, ਡੰਗਰ ਨੇ ਜਿਹੜੇ ਉਹ ਵੀ ਬੰਨੇ ਹੋਏ ਨੇ, ਖੇਤੀ ਦੇ ਸੰਦ ਸੁਹਾਗੇ ਨੇ ਜਿਹੜੇ ਇੱਧਰ ਦੇਖ ਸਕਦੇ ਹੋ। ਇਹਨਾਂ ਸੰਦ ਸੁਹਾਗਿਆਂ ਨੂੰ ਬਚਾਉਣ ਦੇ ਲਈ, ਆਪਣੀ ਜ਼ਮੀਨ ਨੂੰ ਬਚਾਉਣ ਦੇ ਲਈ ਨੌਜਵਾਨ ਗਿਆ ਸੀ, ਪਰ ਘਰਾਂ ਦੇ ਵਿੱਚ ਸੱਥਰ ਨੇ ਜਿਹੜੇ ਵਸ ਵਿਛ ਚੁੱਕੇ ਨੇ। ਇੱਧਰ ਭੈਣਾਂ ਵੀ ਨੇ ਤੇ ਮਾਂ ਪਹਿਲਾਂ ਵੀ ਨਹੀਂ ਸੀ ਬਾਈ ਦੀ, ਤਾਂ ਉਹਦੇ ਨਾਲ ਜਿਸ ਤਰੀਕੇ ਦਾ ਮਾਹੌਲ, ਗਮਗੀਨ ਮਾਹੌਲ ਹੈ ਜਿਹੜਾ ਲਗਾਤਾਰ ਇੱਥੇ ਬਣਿਆ ਹੋਇਆ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼ਹੀਦ ਸ਼ੁਭਕਰਨ ਸਿੰਘ ਦੇ ਘਰੋਂ, ਜਿਹੜੇ ਖਨੌਰੀ ਬਾਰਡਰ ਤੇ ਕੱਲ੍ਹ ਗੋਲੀ ਦੇ ਨਾਲ ਸ਼ਹੀਦ ਹੋ ਗਏ, ਉਹਨਾਂ ਦੀ ਮੌਤ ਹੋ ਗਈ। ਤਾਂ ਇਕਲੌਤਾ ਭਰਾ ਸੀ ਦੋ ਭੈਣਾਂ ਦਾ, ਤਾਂ ਘਰ ਦੇ ਵਿੱਚ ਸੱਥਰ ਵਿਛ ਚੁੱਕੇ ਨੇ, ਖੇਤੀ ਦੇ ਸੰਦ ਇਸ ਤਰੀਕੇ ਦੇ ਨਾਲ ਖੜ੍ਹੇ ਨੇ ਸਾਰੇ। ਤਾਂ ਘਰ ਵੀ ਤੁਸੀਂ ਦੇਖ ਸਕਦੇ ਹੋ, ਘਰ ਵੀ ਬਿਲਕੁਲ ਦਰਮਿਆਨਾ, ਮੈਂ ਅੱਗੇ ਜਾ ਕੇ ਕਹੂੰਗਾ ਦਿਖਾ ਦਿਓ ਤੁਸੀਂ, ਘਰ ਵੀ ਬਿਲਕੁਲ ਦਰਮਿਆਨਾ, ਦਰਮਿਆਨੇ ਪਰਿਵਾਰ ਦੇ ਵਿੱਚੋਂ ਸੀ ਨੌਜਵਾਨ, ਜਿਹੜਾ ਨੌਜਵਾਨ ਅੰਦੋਲਨ ਲੜਨ ਗਿਆ ਸੀ। ਕਹਿੰਦੇ ਘਰੋਂ ਕਹਿ ਕੇ ਗਿਆ ਸੀਗਾ ਵੀ ਅਸੀਂ ਜਿੱਤ ਕੇ ਜਾਵਾਂਗੇ ਜਾਂ ਲਾਸ਼ਾਂ ਆਉਣਗੀਆਂ। ਮੈਂ ਕਹੂੰਗਾ ਇੱਧਰ ਜ਼ਰੂਰ ਦਿਖਾ ਦਿਓ। ਦੋ ਭੈਣਾਂ ਦਾ ਇਕਲੌਤਾ ਭਰਾ ਜੋ ਦੁਨੀਆ ਤੋਂ ਰੁਖਸਤ ਹੋ ਗਿਆ, ਜੋ ਦੁਨੀਆ ਨੂੰ ਅਲਵਿਦਾ ਕਹਿ ਗਿਆ। ਤਾਂ ਇਹ ਪਰਿਵਾਰ ਦਾ ਜਿਹੜਾ ਦੁੱਖ ਹੈ ਪਰਿਵਾਰ ਹੀ ਸਮਝ ਸਕਦਾ ਹੈ। ਜਿਸ ਤਰੀਕੇ ਦੇ ਨਾਲ ਗੋਲੀਆਂ ਨੇ ਜਿਹੜੀਆਂ ਨੌਜਵਾਨ ਤੇ ਵੱਜੀ, ਜਿਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ ਖਨੌਰੀ ਬਾਰਡਰ ਤੇ। ਤਾਂ ਘਰ ਦੇ ਵਿੱਚ ਸੱਥਰ ਵਿਛ ਗਏ, ਮਾਂ ਪਹਿਲਾਂ ਹੀ ਨਹੀਂ ਸੀ, ਦੋ ਭੈਣਾਂ ਦਾ ਇਕਲੌਤਾ ਭਰਾ ਸੀ, ਦਾਦੀ ਨੇ ਪਾਲਿਆ ਸੀ। ਤਾਂ ਜਿਹੜੀਆਂ ਮਾਵਾਂ ਪਾਲਦੀਆਂ ਨੇ ਜਾਂ ਜਿਹੜੀਆਂ ਦਾਦੀਆਂ ਪਾਲਦੀਆਂ ਨੇ, ਉਹਨਾਂ ਨੂੰ ਪਤਾ ਹੈ ਕਿ ਪੁੱਤ ਕਿਵੇਂ ਪਾਲੇ ਜਾਂਦੇ ਨੇ। ਤਾਂ ਦੇਖ ਸਕਦੇ ਹੋ ਬਿਲਕੁਲ ਗਮਗੀਨ ਮਾਹੌਲ ਹੈ ਜਿਹੜਾ ਇਸ ਘਰ ਦੇ ਵਿੱਚ ਜਿਹੜਾ ਬਣਿਆ ਹੋਇਆ। ਇਹਨਾਂ ਹੀ ਜ਼ਮੀਨਾਂ ਨੂੰ, ਇਹਨਾਂ ਸੰਦਾਂ ਨੂੰ ਬਚਾਉਣ ਦੇ ਲਈ, ਆਹ ਖੇਤੀ ਦੇ ਸੰਦ ਇਹਨਾਂ ਨਾਲ ਹੀ ਕਦੇ ਖੇਤੀ ਕਰਦਾ ਹੋਣਾ ਬਾਈ। ਤਾਂ ਆਪਣੀ ਜ਼ਮੀਨ ਨੂੰ ਬਚਾਉਣ ਦੇ ਲਈ ਸਿਰਫ ਦੋ ਕਿੱਲੇ ਸੀ, ਦੋ ਕਿੱਲੇ ਜ਼ਮੀਨ ਸੀ ਜਿਹੜੀ ਉਹ ਵਿਕ ਚੁੱਕੀ ਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਸ਼ਹੀਦ ਸ਼ੁਭਕਰਨ ਸਿੰਘ ਦੇ ਘਰੋਂ। ਮੁੰਡਾ ਸੀਗਾ।
ਹਾਂਜੀ।
ਹੂੰ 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 ਕਿਵੇਂ ਦਾ ਸੀਗਾ, ਜਿਵੇਂ ਮੰਨ ਲਓ ਅ, ਅੰਦੋਲਨ ਦੇ ਵਿੱਚ ਗਿਆ, ਕਦੋਂ ਜਾਣ ਕਦੋਂ ਲੱਗਿਆ, ਜਥੇਬੰਦੀਆਂ ਨਾਲ ਕਦੋਂ ਜੁੜਿਆ?
ਇਹ ਬਹੁਤ ਟਾਈਮ ਤੋਂ ਪਹਿਲਾਂ, ਜਦੋਂ ਪਹਿਲਾਂ ਧਰਨਾ ਲੱਗਿਆ ਹੋਇਆ ਸੀ, ਉਦੋਂ ਦਾ ਜੁੜਿਆ ਹੋਇਆ ਸੀਗਾ ਜੀ। ਐਤਕੀ ਹਜੇ ਇਹਨੂੰ ਛੇ ਕੁ ਦਿਨ ਹੀ ਹੋਏ ਸੀ ਗਏ ਨੂੰ ਜੀ।
ਹੂੰ ਅੱਛਾ, ਛੇ ਦਿਨ ਹੋਏ ਸੀਗੇ। ਕਿਸਾਨ ਅੰਦੋਲਨ ਦੇ ਵਿੱਚ ਵੀ ਗਏ ਸੀ ਇਹ?
ਹਾਂਜੀ, ਕਿਸਾਨ ਅੰਦੋਲਨ ਦੇ ਵਿੱਚ ਹੀ।
ਹੂੰ ਹੂੰ ਹੂੰ।
ਅ, ਕਿਹੜੀ ਕਲਾਸ ਤੱਕ ਪੜ੍ਹਿਆ ਇਹ, ਕਿਹੜੀ ਕਲਾਸ 'ਚ ਪੜ੍ਹਦੇ ਸੀ ਜੀ?
ਇਹਨੇ ਟੈਂਥ ਤੱਕ ਕਰੀ ਹੋਈ ਹੈ ਜੀ ਪੜ੍ਹਾਈ ਤਾਂ ਜੀ, ਇਹ ਤੋਂ ਬਾਅਦ ਹਟ ਗਿਆ ਸੀਗਾ ਜੀ।
ਹੂੰ। ਅੱਛਾ।
ਇਹ ਫਿਰ ਭੈਣ ਦਾ ਵਿਆਹ ਵੂ ਕੀਤਾ ਜੀ, ਇਹ ਤੋਂ ਬਾਅਦ ਖੇਤੀਬਾੜੀ 'ਚ ਪੈ ਗਿਆ ਸੀ।
ਘਰ ਦੀਆਂ ਮਜਬੂਰੀਆਂ।
ਹਾਂਜੀ।
ਹੂੰ ਹੂੰ ਹੂੰ। ਕਿੰਨੇ ਕਿੱਲੇ ਜ਼ਮੀਨ ਸੀਗੀ ਇਹਦੇ ਕੋਲ? ਸਿਰਫ ਦੋ ਕਿੱਲੇ?
ਇਹਦੇ ਕੋਲੇ ਹੁਣ ਤਾਂ ਦੋ ਕਿੱਲੇ ਰਹਿ ਗਈ ਜੀ, ਦੋ ਕਿੱਲੇ ਪਹਿਲਾਂ ਭੈਣ ਦੇ ਵਿਆਹ ਵੇਲੇ ਇਹਨੇ ਬੈ ਕਰਤੀ ਸੀ।
ਹਾਂ, ਅੱਛਾ, ਵੇਚਣੀ ਪੈ ਗਈ ਸੀ। ਘਰ ਦੇ ਵਿੱਚ ਹੋਰ ਕੌਣ ਕੌਣ ਹੈ?
ਦੋ ਭੈਣਾਂ ਤੇ ਇੱਕ ਦਾਦੀ ਹੈ ਜੀ, ਇੱਕ ਪਿਓ ਹੈ ਜੀ, ਮਾਂ ਮਾਤਾ ਹੈ ਨਹੀਂ ਜੀ।
ਅੱਛਾ, ਮਾਤਾ ਹੈ ਨਹੀਂ ਸੀ? ਮਾਤਾ ਅ, ਦੀ ਡੈਥ ਕਿਵੇਂ ਹੋਈ ਸੀ?
ਉਹ ਪਹਿਲਾਂ ਬਹੁਤ ਟਾਈਮ ਪਹਿਲਾਂ ਹੋ ਗਈ ਸੀ ਇੱਥੋਂ।
ਵਾਹਵਾ ਟਾਈਮ ਪਹਿਲਾਂ ਹੋ ਗਈ ਸੀ।
ਹਾਂਜੀ।
ਹੂੰ ਹੂੰ ਹੂੰ। ਤਾਂ ਦਾਦੀ ਜੀ ਨੇ ਉਹ ਪਾਲਿਆ ਕਹਿੰਦੇ, ਹਨਾ?
ਹਾਂਜੀ, ਦਾਦੀ ਜੀ ਨੇ ਪਾਲਿਆ। ਇੱਕ ਇਹਨਾਂ ਦਾ ਚਾਚਾ ਹੈਗਾ ਜੀ, ਉਹਨਾਂ ਸ- ਸਿਰ 'ਤੇ ਸਾਰੀ ਜ਼ਿੰਮੇਵਾਰੀ ਘਰ ਦੀ।
ਹੂੰ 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 ਹੂੰ। ਤਾਂ ਤੁਸੀਂ ਵੀ ਬਾਈ ਅ, ਘਰਾਂ ਚੋਂ ਸੀ ਤੁਹਾਡੇ?
ਜਾਣਦੇ ਆਪਣੇ ਯਾਰ ਦੋਸਤ ਸੀ।
ਯਾਰ ਦੋਸਤ ਸੀ।
ਹਾਂਜੀ।
ਹੂੰ ਹੂੰ ਹੂੰ। ਤਾਂ ਕਿਵੇਂ ਦਾ ਸੁਭਾਅ ਸੀਗਾ ਬਾਈ ਦਾ, ਜਿਵੇਂ ਮੰਨ ਲਓ?
ਵਧੀਆ ਸੁਭਾਅ ਸੀ ਬਈ, ਸਾਰਿਆਂ ਨਾਲ ਖੜਦਾ ਸੀ, ਵਧੀਆ ਹੀਰਾ ਬੰਦਾ ਸੀ ਪੂਰਾ।
ਹੂੰ ਹੂੰ। ਅੱਛਾ।
ਹਾਂਜੀ।
ਹੂੰ। ਕੀ ਗੱਲਾਂ ਕੀ ਕਰਦਾ ਹੁੰਦਾ ਸੀਗਾ, ਜਿਵੇਂ ਮੰਨ ਲਓ ਅੰਦੋਲਨ ਦੇ ਵਿੱਚ ਗਿਆ ਪਹਿਲਾਂ ਵੀ, ਕਹਿੰਦੇ ਕਿਸਾਨ ਅੰਦੋਲਨ ਦੇ ਵਿੱਚ ਵੀ?
ਸਾਰਾ ਮੂਹਰੇ ਖੜ੍ਹ ਕੇ ਮੂਹਰੇ ਖੜ੍ਹਦਾ ਹੁੰਦਾ ਸੀ ਸਾਰਿਆਂ ਨਾਲੋਂ ਅੱਗੇ, ਵਧੀਆ ਸੀ।
ਹੂੰ
ਵੀ ਐਂ ਡਰਨ ਵਾਲਾ ਨਹੀਂ ਸੀ, ਵਧੀਆ ਸੀ, ਖੜ੍ਹਨ ਵਾਲਾ ਸੀ ਵਧੀਆ। ਹਾਂਜੀ।
ਹੂੰ ਹੂੰ। ਕੀ ਕਹਿ ਕੇ ਗਿਆ ਸੀ ਪਿੰਡੋਂ, ਮਿਲਿਆ ਹੋਣਾ ਜਦ ਇੱਥੇ ਗਿਆ ਅੰਦੋਲਨ ਦੇ ਵਿੱਚ?
ਬਸ ਵੀ ਉਦੋਂ ਤਾਂ ਛੇ ਆਪਣੇ ਸੋਲਾਂ ਕਿੰਨੇ ਨੂੰ ਗਿਆ, ਅਠਾਰਾਂ ਤਰੀਕ ਨੂੰ ਗਿਆ ਨਾ, ਪਤਾ ਨਹੀਂ ਉੱਦਾਂ ਹੀ ਗਿਆ ਜੀ ਸਾਰਿਆਂ ਨੂੰ, ਤੇਰਾਂ ਨੂੰ।
ਅੱਛਾ।
ਹਾਂਜੀ।
ਹੂੰ ਹੂੰ
ਇਹ ਘਰੇ ਜਾਂਦਾ ਹੋਇਆ ਇੱਕ ਵਾਰੀ ਐਂ ਕਹਿ ਕੇ ਗਿਆ ਸੀਗਾ ਜੀ ਵੀ ਕਹਿੰਦਾ ਜਦ ਤੱਕ ਕਹਿੰਦਾ ਮੈਂ ਧਰਨਾ, ਕਹਿੰਦਾ ਮੋਰਚਾ ਜਿੱਤ ਕੇ ਆਵਾਂਗੇ, ਨਹੀਂ ਕਹਿੰਦਾ ਮੇਰੀ ਲਾਸ਼ ਆਊ, ਕਹਿੰਦਾ ਜਾਂ ਮੇਰੀ ਸ਼ਹੀਦ ਹੋ ਕੇ ਆਊਂਗਾ ਜੀ।
ਹਾਂ,
ਜਾਂਦਾ ਹੋਇਆ ਕਹਿ ਕੇ ਗਿਆ ਸੀ।
ਕਹਿ ਕੇ ਗਿਆ ਸੀ ਘਰੇ? ਅੱਛਾ। ਹੂੰ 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 ਹੂੰ। ਤਾਂ ਇੱਧਰ ਵੀ ਗੱਲਬਾਤ ਕਰਾਂਗੇ। ਤਾਂ ਬਾਈ ਜੀ, ਤੁਸੀਂ ਵੀ ਇਸੇ ਪਿੰਡ ਦੇ ਹੋ?
ਨਾ ਵੀਰ, ਮੇਰਾ ਸਾਲਾ ਸੀ ਬਾਈ।
ਹਾਂ, ਸਾਲਾ ਸੀਗਾ ਤੁਹਾਡਾ?
ਹਾਂਜੀ।
ਅੱਛਾ, ਤਾਂ ਭੈਣ ਤੁਹਾਡੇ ਵੱਲ ਵਿਆਹੀ ਹੋਈ ਹੈ?
ਹਾਂਜੀ।
ਹੂੰ ਹੂੰ ਹੂੰ। ਵੱਡੀ ਭੈਣ ਦਾ ਵਿਆਹ ਹੋਇਆ?
ਹਾਂਜੀ, ਵੱਡੀ ਆ, ਛੋਟੀ ਕੁਮਾਰੀ ਹੈ ਜੀ।
ਹੂੰ ਹੂੰ। ਕੁਆਰੀ ਆ ਛੋਟੀ ਭੈਣ।
ਹਾਂਜੀ।
ਤਾਂ ਕਿਵੇਂ ਦਾ ਸੁਭਾਅ ਸੀਗਾ? ਅ, ਹੂੰ ਹੂੰ।
ਬਹੁਤ ਵਧੀਆ ਸੁਭਾਅ ਸੀ।
ਗੱਲਾਂ ਕੀ ਕਰਦੇ ਹੁੰਦੇ ਸੀ ਤੁਹਾਡੇ ਨਾਲ ਜਦ ਇੱਥੇ ਗਏ ਨੇ? ਅ, ਗੱਲਾਂ ਕੀਤੀਆਂ ਹੋਣਗੀਆਂ ਤੁਹਾਡੇ ਨਾਲ ਉਹਨਾਂ ਨੇ?
ਗੱਲਾਂ ਕੀਤੀਆਂ ਬਾਈ।
ਹੂੰ। ਕੀ ਕੀ ਗੱਲ
ਕਹਿੰਦਾ ਮੈਂ ਜਾਊਂਗਾ, ਕਹਿੰਦਾ ਮੈਂ ਸ਼ਹੀਦੀ ਪਾ ਕੇ ਆਊਂਗਾ, ਘਰੇ ਕਹਿ ਕੇ ਗਿਆ ਸੀ ਬੁੜੀਆਂ ਨੂੰ।
ਕਹਿ ਕੇ ਗਿਆ ਸੀ?
ਹਾਂ ਬਾਈ,
ਹੂੰ।
ਘਰੋਂ ਕਹਿ ਕੇ ਗਿਆ ਸੀ ਬੁੜੀਆਂ ਨੂੰ, ਕਹਿੰਦਾ ਮੈਂ ਸ਼ਹੀਦੀ ਪਾ ਕੇ ਆਊਂਗਾ, ਕਹਿੰਦਾ ਮੁੜਦਾ ਨਹੀਂ।
ਹਾਂ। ਅੱਛਾ, ਕਹਿ ਕੇ ਹੀ ਗਿਆ ਸੀਗਾ?
ਕਹਿ ਕੇ ਗਿਆ, ਕਹਿ ਕੇ ਗਿਆ ਸੀ। ਬੁੜੀਆਂ ਕਹਿੰਦੀਆਂ ਰੁਕ ਜਾ ਤੂੰ, ਨਾ ਜਾ, ਇਹਦੀ ਭੈਣ ਨੇ ਵੀ ਰੋਕਿਆ ਸੀ, ਪਰ ਰੁਕਿਆ ਨਹੀਂ।
ਹੂੰ ਹੂੰ। ਹਾਂ। ਹੂੰ। ਤੁਸੀਂ ਵੀ ਰੋਕਿਆ ਹੋਣਾ, ਕਿਹਾ ਹੋਣਾ?
ਅਸੀਂ ਰੋਕਿਆ ਸੀ, ਹਾਂ ਬਾਈ, ਫੋਨ ਤੇ ਗੱਲ ਹੋਈ ਸੀ।
ਹਾਂ। ਹਾਂਜੀ।
ਬੁੜੀਆਂ ਕਹਿੰਦੀ ਫੇਰ ਵਗ ਜੀ, ਕਹਿੰਦੇ ਦਾਲ ਦੂਲ ਬਣੀ ਜਾਂਦੀ ਹੈ ਡੇਰੇ 'ਚ, ਕਹਿੰਦਾ ਲੰਗਰ ਇੱਥੋਂ ਲਿਜਾਵਾਂਗੇ ਅਸੀਂ।
ਹੂੰ। ਅੱਛਾ।
ਬਥੇਰਾ ਰੋਕਿਆ, ਰੁਕਿਆ ਨਹੀਂ, ਵਗ ਗਿਆ।
ਹਾਂ, ਕਿੰਨੇ ਦਿਨ ਪਹਿਲਾਂ ਗਿਆ ਸੀ?
ਹੋ ਗਏ ਉਹਨੂੰ ਸੱਤ ਅੱਠ ਦਿਨ ਵੀਰੇ।
ਸੱਤ ਅੱਠ ਦਿਨ ਹੋ ਗਏ ਸੀ।
ਹਾਂ।
ਹੂੰ ਹੂੰ ਹੂੰ। ਤਾਂ ਹੁਣ ਅ, ਮਾਤਾ ਜੀ ਦੀ ਕਿਵੇਂ ਡੈਥ ਹੋ ਗਈ ਸੀ ਉਹਨਾਂ ਦੀ?
ਮਾਤਾ ਜੀ ਦਾ ਦੇਖੋ ਮੇਰੀ ਮੈਰਿਜ ਬਾਅਦ ਚ ਹੋਈ, ਪਹਿਲਾਂ ਕੋਈ ਪ੍ਰੋਬਲਮ ਹੋ ਮੈਨੂੰ ਉਹਦਾ ਪਤਾ ਨਹੀਂ ਹੈਗਾ, ਬਿਮਾਰ ਬਮੂਰ ਸੀ, ਪਤਾ ਨਹੀਂ।
ਅੱਛਾ, ਪਹਿਲਾਂ। ਹੂੰ ਹੂੰ ਹੂੰ। ਦਾਦੀ ਜੀ ਨੇ ਪਾਲਿਆ ਕਹਿੰਦੇ, ਹਨਾ?
ਹਾਂਜੀ, ਦਾਦੀ ਜੀ ਨੇ ਪਾਲਿਆ ਜੀ।
ਹੂੰ ਹੂੰ। ਤਾਂ ਅ, ਅੰਦੋਲਨ ਤੇ ਗਏ ਸੀਗੇ, ਫਿਰ ਤੁਸੀਂ ਖਬਰਸਾਰ ਲੈਂਦੇ ਰਹਿੰਦੇ ਹੋਵੋਗੇ, ਫੋਨ ਕਰਦੇ ਰਹਿੰਦੇ ਹੋਵੋਗੇ, ਕੀ ਕਹਿੰਦੇ ਹੁੰਦੇ ਸੀ?
ਇਹ ਉਹ ਇੱਕ ਦਿਨ ਪਹਿਲਾਂ ਗੱਲ ਹੋਈ ਸੀ ਮੇਰੇ ਨਾਲ ਜੀ, ਵਧੀਆ ਗੱਲ ਹੋਈ ਆ, ਕਹਿੰਦਾ ਠੀਕ ਆ। ਉੱਦਾਂ ਨਹੀਂ ਮੈਨੂੰ ਗੱਲ ਦਾ ਪਤਾ ਲੱਗਿਆ ਜੀ। ਮੈਂ ਖਬਰ ਜ਼ਰੂਰ ਸੁਣੀ ਸੀ, ਕਹਿੰਦੇ ਵੀ ਗੋਲੀ ਕਿਆ ਚੱਲ ਗਈ, ਮੌਤ ਹੋ ਗਈ, ਪਰ ਮੈਨੂੰ ਇਹ ਨਹੀਂ ਪਤਾ ਵੀ ਮੇਰਾ ਰਿਸ਼ਤੇਦਾਰ ਹੋਊਗਾ ਜੀ। ਮੈਂ ਤਾਂ ਬਾਅਦ ਚ ਮੁੰਡਿਆਂ ਨੇ ਘਰਾਂ ਵਾਲਿਆਂ ਨੂੰ ਦੱਸਿਆ, ਕਹਿੰਦਾ ਤੇਰਾ ਰਿਸ਼ਤੇਦਾਰ ਆ।
ਫਿਰ ਜਦੋਂ ਘਰੇ ਬੁੜੀਆਂ ਨੂੰ ਨਾ ਪਤਾ ਲੱਗ ਜੇ, ਅਸੀਂ ਚੁੱਪ ਰਹੇ ਜੀ। ਬਾਅਦ ਚ ਪਤਾ ਲੱਗਿਆ, ਫਿਰ ਕਲੀਅਰ ਹੋਇਆ ਵੀ ਆਪਣਾ ਰਿਸ਼ਤੇਦਾਰ ਹੈ।
ਪਤਾ ਕਿਵੇਂ ਲੱਗਿਆ? ਖਬਰਾਂ ਰਾਹੀਂ ਉਹ ਪਤਾ ਲੱਗਿਆ ਜਾਂ ਫੋਨ ਕਰਤਾ ਸੀ?
ਫੋਨ ਵੀ ਆ ਗਏ ਸੀ, ਮੇਰੀ ਭੈਣ ਦਾ ਵੀ ਫੋਨ ਆ ਗਿਆ, ਮੇਰੇ ਭਰਾ ਦਾ, ਸਾਡੇ ਗੁਆਂਢੀਆਂ ਦੇ ਮੁੰਡੇ ਉਰੇ ਰਿਸ਼ਤੇਦਾਰੀ, ਉਹਨਾਂ ਨੇ ਦੱਸਿਆ, ਕਹਿੰਦਾ ਐਂ ਕਰਕੇ ਫੋਟੋ ਲੱਗੀ ਪਈ ਆ। ਮੇਰੇ ਚਾਚੇ ਦੇ ਮੁੰਡੇ ਦਾ ਵੀ ਫੋਨ ਆ ਗਿਆ, ਸਾਰਿਆਂ ਨੇ ਦੱਸਤਾ ਜੀ। ਫਿਰ ਅਸੀਂ ਘਰੇ, ਮੈਂ ਦੱਸਿਆ ਨਹੀਂ, ਫੋਨ ਵੀ ਨਹੀਂ ਖੋਲ੍ਹਿਆ ਜੀ। ਇਹ ਤੋਂ ਬਾਅਦ ਮੈਂ ਮੈਂ ਬਾਹਰੇ ਵਗ ਗਿਆ ਵੀ ਕਿਤੇ ਪਤਾ ਨਾ ਲੱਗੇ ਘਰੇ ਬੁੜੀਆਂ ਨੂੰ। ਮੇਰੀ ਮੰਮੀ ਪਾਸੇ ਗਈ ਹੋਈ ਸੀ। ਫਿਰ ਜਦੋਂ ਘਰੇ ਆਏ ਸ਼ਾਮ ਨੂੰ, ਪੁੱਛ ਕੇ ਦੱਸਿਆ ਜੀ ਇਹਦੀ ਭੈਣ ਨੂੰ।
ਤਾਂ ਫਿਰ ਇੱਕਦਮ ਜਿਵੇਂ ਮੰਨ ਲਓ ਕੱਲਾ ਭਾਈ ਸੀਗਾ, ਮਾਤਾ ਹੈ ਨਹੀਂ ਸੀ ਘਰ ਦੇ ਵਿੱਚ, ਫਿਰ ਮਾਹੌਲ ਕਾਫੀ ਗਮਗੀਨ ਆ ਹੁਣ ਤਾਂ, ਕਿਉਂਕਿ ਘਰ ਦੇ ਵਿੱਚ ਕੋਈ ਹੈ ਰਿਹਾ ਨਹੀਂ।
ਸਹੀ ਗੱਲ, ਬਹੁਤ ਔਖਾ ਜੀ ਹੁਣ ਸਾਨੂੰ ਪਤਾ ਜੀ ਇਹਦਾ ਚੱਲ ਜਾਂਦਾ ਜੀ, ਬਹੁਤ ਔਖਾ ਜੀ।
ਜ਼ਮੀਨ ਵੀ ਕਹਿੰਦੇ ਦੋ ਕਿੱਲੇ ਪਹਿਲਾਂ ਵੇਚੀ ਸੀਗੀ।
ਹਾਂਜੀ, ਇਹਦੀ ਭੈਣ, ਜਦੋਂ ਮੇਰਾ ਵਿਆਹ ਸੀ, ਮੈਂ ਇਹਦੀ ਭੈਣ ਵਿਆਹੀ ਸੀ, ਉਦੋਂ ਵੇਚਣੀ ਪਈ ਸੀ।
ਕਰਜ਼ਾ ਕੁਰਜ਼ਾ ਵੀ ਤਾਰਿਆ ਕਹਿੰਦੇ ਹਨਾ?
ਹਾਂਜੀ ਹਾਂਜੀ, ਕਰ ਹੁਣ ਦੋ ਕੁ ਕਿੱਲੇ ਜ਼ਮੀਨ ਆ ਜੀ ਇਹਦੇ ਲਈ ਮਤਲਬ। ਹਾਂਜੀ।
ਤਾਂ ਅ, ਕੀ ਕਹਿਣਾ ਚਾਹੋਗੇ, ਜਿਵੇਂ ਮੰਨ ਲਓ ਗੋਲੀ ਜਿਹੜੀ ਵੱਜੀ ਆ, ਹੈੱਡਸ਼ਾਟ ਮਾਰਿਆ ਗਿਆ ਉਹ ਨੌਜਵਾਨ ਦੇ, ਬਾਈ ਸਾਲਾਂ ਦਾ ਬੱਚਾ ਸੀਗਾ।